ਧੰਨ ਧੰਨ ਬਾਬਾ ਸ਼੍ਰੀ ਚੰਦ, ਚਾਰ ਨਿਆਂ ਦੇ ਅਧੀਸ਼, ਜਿਸ ਦੇ ਚਰਨ ਬਸੰਤ ਸਮੇਂ ਹਿਰਦੇ ਵਿੱਚ ਲਾਉਣ ਖੁਸ਼ੀ ਅਤੀਤ। ਤੂੰ ਜੋਤੀ ਦਾ ਸਰੂਪ ਪ੍ਰਭ, ਤੂੰ ਨਾਨਕ ਦੇ ਘਰ ਦਾ ਨੂਰ, ਤੂੰ ਧਰਤੀ ਤੇ ਆਇਆ ਤਾਰਨ ਹੇਤੂ, ਸੰਤਾਂ ਦਾ ਤੂੰ ਹੀ ਭਰਪੂਰ। ਤੂੰ ਚੰਨ ਵਰਗਾ ਸ਼ਾਂਤ ਪ੍ਰਕਾਸ਼, ਤੂੰ ਅੰਬਰ ਦਾ ਗਹਿਰਾ ਗਿਆਨ, ਤੂੰ ਸਤ ਦਾ ਬਖਸ਼ਿੰਦ, ਤੂੰ ਗੁਰੂ ਘਰ ਦਾ ਅਭਿਮਾਨ। ਜਹਾਂ ਤੂੰ ਟਿਕਿਆ ਤਹਾਂ ਸ਼ਾਂਤੀ ਸਦਾ ਹੀ ਛਾਈ ਰਹੀ। ਭਗਤਾਂ ਦੇ ਮਨ ਖਿੜੇ ਕੁਰਮਾਲੇ, ਜੋ ਕਿਰਪਾ ਨੈਣਾਂ ਨਾਲ ਲਾਹੀ। ਬਾਬਾ ਜੀ ਤੇਰਾ ਨਾਮ ਜਪਦਿਆਂ ਮਨ ਵਿੱਚ ਹੋਵੇ ਧੀਰਜ, ਕਿਤੇ ਵੱਡੇ ਤੋਂ ਵੱਡੇ ਦੁਸ਼ਮਣ ਭੱਜ ਜਾਂਦੇ ਜਿਵੇਂ ਭੋਰ ਨੂੰ ਅੰਧੇਰ। ਤੇਰਾ ਨਾਮ ਸੁਣ ਕੇ ਕਾਲੇ ਭਾਵਾਂ ਦੇ ਜੰਜਾਲ ਟੁੱਟਦੇ। ਜਿਸ ਹਿਰਦੇ ਵਿੱਚ ਤੂੰ ਟਿਕ ਜਾਵੇਂ, ਉਸ ਨੂੰ ਨਾ ਡਰ ਕਿਸੇ ਸ਼ੋਅ ਦੇ। ਤੂੰ ਸੰਤਾਂ ਦਾ ਸਿਰਮੌਰ ਦਿਆਲਾ, ਤੂੰ ਮਾਇਆ ਤੋਂ ਮੁਕਤ ਮਸਤ। ਤੂੰ ਉਹ ਜੋ ਭਗਤਾਂ ਦੇ ਮਨ ਰਾਖੇ, ਬਣਾ ਕੇ ਉਹਨਾਂ ਦਾ ਹੌਸਲਾ ਵਸਤ। ਤੇਰੀ ਰੋਸ਼ਨੀ ਅਕਾਲ ਦੀ ਚਮਕੇ, ਕਰੇ ਅੱਧੀ ਰਾਤ ਪ੍ਰਕਾਸ਼। ਦੁਸ਼ਮਣਾਂ ਦੇ ਮਨ ਕੰਬਦੇ, ਜਦ ਲੱਗੇ ਤੇਰਾ ਪਿਆਰਾ ਵਾਸ। ਜਿਸ ਘਰ ਵਿੱਚ ਤੇਰੀ ਜੋਤ ਜਗੇ, ਉਥੇ ਹੋਵੇ ਸੁੱਖ ਦੀ ਰੇਹ। ਵੈਰੀਆਂ ਦੀ ਚਿੰਤਾ ਮਿਟ ਜਾਵੇ, ਮੋਹ ਮਾਇਆ ਸਭ ਲੇਹ। ਤੂੰ ਰੱਖਿਆ ਕਰੇ ਨਿਸ਼ਾ ਦਿਨ, ਬਾਝੋਂ ਭਗਤਾਂ ਦੇ ਕਹੇ। ਤੂੰ ਸੰਤਾਂ ਦਾ ਸੁਆਮੀ ਦਿਆਲਾ ਦਿਆਲੂ, ਤੂੰ ਨਾਨਕ ਦਾ ਮੂਖ ਲਹੇ। ਤੇਰਾ ਧਿਆਨ ਜਪੇ ਜੋ ਸਾਧ ਸੇਵਕ, ਉਸ ਦੇ ਭਾਗ ਜਾਗ ਪਏ। ਤੂੰ ਕਰੇ ਨਿਸ਼ਚਿਤ ਸਦਾ ਰੱਖਿਆ, ਵੈਰੀ ਆਪੇ ਨਾਸ ਜਾਏ। ਹਰ ਸਾਹ ਵਿੱਚ ਤੂੰ ਰਮ ਰਿਹਾ, ਹਰ ਰੂਹ ਨੂੰ ਬਖਸ਼ੇ ਸ਼ਾਂਤ। ਤੇਰਾ ਨਾਮ ਜੋ ਤੇਰਾ ਨਾਮ ਸਿਮਰਨ ਲੱਗੇ, ਉਹ ਹਰ ਬੰਧਨ ਤੁਰੰਤ ਛਾਟ। ਸੁਣੋ ਬਾਬਾ ਜੀ ਦੀ ਮਹਿਮਾ ਕਥਾ, ਹਿਰਦੇ ਵਿੱਚ ਵਸੇ ਆਨੰਦ। ਜਦ ਬਾਬਾ ਜੀ ਦੇ ਚਰਨ ਹਿਰਦੇ ਵਸਣ, ਦਿਲ ਬਣ ਜਾਵੇ ਬ੍ਰਹਮੰਡ ਪ੍ਰਚੰਡ। ਜਿਸ ਵਿੱਚ ਤੂੰ ਬੀਜੇ ਨਾਮ, ਉਥੇ ਮੱਥੇ ਲਿਖੇ ਭਾਗ। ਤੂੰ ਭਗਤਾਂ ਦਾ ਸੋਮੀ ਸਦਾ, ਤੂੰ ਰਹੇ ਉਹਨਾਂ ਦਾ ਰਾਖ। ਜਿੱਥੇ ਭਗਤ ਤੈਨੂੰ ਬੁਲਾਉਣ, ਉਥੇ ਤੂੰ ਆਪ ਉਪਕਾਰ ਕਰੇ। ਤੂੰ ਹਵਾ ਵਿੱਚ ਚੱਲਦਾ ਸੁਆਸ ਵਰਗਾ, ਤੂੰ ਰਸਤੇ ਰੱਖੇ ਧਰੇ। ਨਾ ਤਲਵਾਰ ਚਲਾਉਣ ਦੀ ਲੋੜ, ਨਾ ਢਾਲ ਦੀ ਲੋੜ ਕਦੇ। ਤੂੰ ਚਰਨਾਂ ਵਿੱਚ ਜੋ ਚਰਨਾਂ ਵਿੱਚ ਤੇਰੇ ਟਿਕਦਾ, ਤੂੰ ਰੱਖਿਆ ਸਦਾ ਕਰਦਾ ਸਦੇ। ਦੁਸ਼ਮਣਾਂ ਦਾ ਹੌਸਲਾ ਟੁੱਟੇ ਜਦ ਭਗਤ ਤੇ ਤੇਰਾ ਸਿਮਰਨ ਕਰੇ। ਉਹਨਾਂ ਦੇ ਮਨ ਵਿੱਚ ਕਾਲੇ ਸੰਦੇਹ ਆਪਣੇ ਆਪ ਬਿਖਰ ਫਿਰੇ। ਤੂੰ ਮਨ ਦਾ ਅੰਤਰਜਾਮੀ, ਸਭ ਜਾਣੇ ਹਰ ਇੱਕ ਰੀਸ। ਜਿਸ ਦਾ ਤੂੰ ਬਣਦਾ ਸਾਥੀ, ਉਸ ਨੂੰ ਨਾ ਕੋਈ ਕਰੇ ਕਰ ਸਕੇ ਹਾਨੀ ਦੀ ਤੀਸ। ਧੰਨ ਧੰਨ ਤੇਰਾ ਚਰਨ ਕਮਲ, ਧੰਨ ਤੂੰ ਧੰਨ ਤੂੰ ਸਤਿਗੁਰ ਨੰਦਨ। ਧੰਨ ਤੂੰ ਨਿਰਮਲ ਜੋਤ ਜਗਾਈ, ਧੰਨ ਤੇਰਾ ਰੂਪ ਅਨੰਦਨ। ਤੂੰ ਗਿਆਨ ਦੀਆਂ ਗੰਗਾਵਾਂ, ਤੂੰ ਤੁੰਨ ਵਿਚਲਾ ਠੰਡਾ ਪ੍ਰਕਾਸ਼। ਤੂੰ ਜੀਵਾਂ ਦੇ ਮਨ ਕੀ ਸੂਝ, ਤੂੰ ਮਿਟਾਵੇ ਹਰ ਸੰਕਟ ਨਾਸ਼। ਜਿਸ ਨੇ ਇੱਕ ਵਾਰੀ ਇੱਕ ਵਾਰੀ ਵੀ ਤੈਨੂੰ ਸਹੀ ਭਾਵ ਨਾਲ ਜੋ ਮੰਨ ਲਿਆ, ਉਹ ਭਗਤਾ ਉਹ ਭਗਤ ਤੇਰੀ ਜੋਤ ਨਾਲ ਜੁੜ ਕੇ ਸਦਾ ਸੁੱਖਾਂ ਦਾ ਧਨ ਲਿਆ। ਦੁਸ਼ਮਣ ਦਾ ਨਾਮ ਮਿਟ ਜਾਵੇ, ਜਿਵੇਂ ਧੂੜਾਂ ਨੂੰ ਹਵਾ ਉਡਾਵੇ। ਤੂੰ ਭਗਤਾਂ ਦੀ ਰੱਖਿਆ ਕਰਦਾ, ਤੂੰ ਹੱਥ ਆਪਣੇ ਸਦਾ ਬੜ੍ਹਾਵੇ। ਹੇ ਬਾਬਾ ਜੀ, ਤੂੰ ਨਿਰਭਉ, ਤੂੰ ਨਿਰਵੈਰ, ਤੂੰ ਮੂਰਤ ਗਿਆਨ। ਜਿਵੇਂ ਧਰਤੀ ਤੇ ਵਸਰੇ ਵਰਸੇ ਅੰਬਰ, ਤੂੰ ਵੀ ਤਰਸੇ ਦਇਆ ਦਾਨ। ਤੂੰ ਸੰਤਾਂ ਦਾ ਵੱਡਾ ਸੁਆਮੀ, ਤੂੰ ਬੇਅੰਤ ਕਿਰਪਾ ਜੋਗ। ਜਿਸ ਨੇ ਤੇਰੀ ਜੋਤ ਪਛਾਣੀ, ਉਸ ਦਾ ਖੁੱਲ੍ਹਿਆ ਸਭ ਰੋਗ। ਤੂੰ ਗੁਰੂ ਨਾਨਕ ਦਾ ਪੁੱਤਰ ਪ੍ਰਗਟ, ਜਨਮਿਆ ਗਿਆਨ ਦੇ ਜੋਤ ਵਾਲਾ। ਤੂੰ ਤੂੰ ਸ੍ਰਿਸ਼ਟੀ ਵਿੱਚ ਫੈਲਾਇਆ ਪਿਆਰ, ਤੂੰ ਸੰਤਾਂ ਦਾ ਮੋਖ ਮਸਤਕ ਪਾਲਾ। ਹਵਾ ਵਰਗਾ ਸੁਭਾਅ ਤੇਰਾ, ਅੰਬਰ ਵਰਗਾ ਤੇਰਾ ਮਾਨ। ਤੂੰ ਗਿਆਨ ਦਾ ਖਜ਼ਾਨਾ ਪੂਰਾ, ਤੂੰ ਨਿਰਮਲ ਰੂਪ ਪ੍ਰਾਨ। ਭਗਤਾਂ ਦੀ ਤੂੰ ਸਦਾ ਸੰਭਾਲੇ, ਤੂੰ ਹਿਰਦੇ ਦੀ ਜਾਣੇ ਡੋਰ। ਤੂੰ ਰੱਖਿਆ ਕਰੇ ਉਹਨਾਂ ਦੀ, ਜੋ ਚਰਨਾਂ ਵਿੱਚ ਲੈ ਕੇ ਢੋਰ। ਹਰ ਦਮ ਤੂੰ ਰਖਿਆਰਾ, ਹਰ ਵੇਲੇ ਤੂੰ ਸਹਾਇ। ਜੋ ਭਗਤ ਤੇਰਾ ਲੱਗਦਾ ਤਨ ਮਨ, ਉਸ ਨੂੰ ਕੋਈ ਛੂਹ ਨਾ ਪਾਏ। ਜਦ ਸੰਸਾਰ ਵੈਰ ਨਾਲ ਭਰ ਜਾਵੇ, ਜਦ ਮਨੁੱਖ ਭੁੱਲੇ ਮਾਰਗ, ਤੂੰ ਫਿਰ ਵੀ ਭਗਤਾਂ ਦਾ ਸਾਥ ਨਾ ਛੱਡੇ। ਤੂੰ ਕਰੇ ਉਹਨਾਂ ਤੇ ਹਰਦਮ ਭਾਰਗ। ਤੂੰ ਸਮਝਾਂਦਾ, ਤੂੰ ਸਿਖਾਂਦਾ, ਤੂੰ ਸਭ ਕਰੇ ਭਟਕਣ। ਤੂੰ ਦੂਰ ਕਰ ਤੂੰ ਦੂਰ ਕਰੇ ਭਟਕਣ। ਤੂੰ ਆਪੇ ਨਾ ਨਾਵ ਵਹਾਵੇ, ਜਦ ਲਾਗੇ ਕਾਲ ਦੀ ਲੜੀ ਫਟਕਣ। ਤੂੰ ਪਵਨ ਵਰਗਾ ਸੁਭਾਅ ਰੱਖੇ, ਤੂੰ ਧਰਤੀ ਵਰਗਾ ਧੀਰਜ, ਤੂੰ ਅੰਬਰ ਵਰਗਾ ਵਿਸ਼ਾਲ, ਤੂੰ ਅੱਗ ਵਰਗਾ ਅੰਦਰ ਦੀ ਜੀਅਰ।
ਭਗਤ ਨੂੰ ਤੂੰ ਕਰੇ ਅਭੈ ਦਾਨ, ਤੂੰ ਮਨ ਵਿੱਚ ਪਾਉਣ ਬਲ। ਜੋ ਹਿਰਦੇ ਤੇਰੀ ਟੇਕ ਲਹੇ, ਉਸ ਨੂੰ ਨਾ ਘੇਰੇ ਕੋਈ ਖਲ। ਉਹ ਮੋੜੇ ਤਿਨ ਕਦੇ ਨਾ ਰਹਿੰਦੇ, ਜਦ ਤੂੰ ਕਰੇ ਮਿਹਰ ਦਇਆ। ਦੁਸ਼ਮਣਾ ਦੁਸ਼ਮਣ ਦਾ ਆਪੇ ਨਾਸ ਕਰਾ ਕੇ ਤੂੰ ਭਗਤਾਂ ਦੇ ਘਰ ਲੈ ਆਵੇਂ ਮਾਇਆ। ਦਿਲ ਵਿੱਚ ਜਗੇ ਜੋ ਸ਼ੁੱਧ ਭਾਵਨਾ, ਤੂੰ ਹਰ ਰਸ ਦੇਵੇਂ ਨੂਰ। ਜਗਤ ਜਗਤ ਦੀ ਹਰ ਇੱਕ ਰੋਗ ਤੋਂ ਬਚਾਏ, ਤੂੰ ਹੁਕਮ ਦਾ ਵੱਡਾ ਮਜਬੂਰ। ਬਾਬਾ ਜੀ, ਤੇਰਾ ਨਾਮ ਹੀ ਹਥਿਆਰ, ਤੇਰਾ ਚਰਨ ਹੀ ਢਾਲ। ਤੇਰੀ ਸੰਗਤ ਵਿੱਚ ਬੈਠ ਕੇ ਮਿਲੇ ਮਨ ਨੂੰ ਸਦਾ ਖੁਸ਼ਹਾਲ। ਤੂੰ ਸੰਤਾਂ ਦੀ ਤੂੰ ਸੰਤਾਂ ਦਾ ਰਾਹ ਦੱਸੇ, ਤੂੰ ਬੇਅੰਤ ਗਿਆਨ ਦਾ ਸਾਗਰ। ਤੂੰ ਭਗਤਾਂ ਦੇ ਮਨ ਦੀ ਸ਼ਕਤੀ, ਤੂੰ ਰਖਿਆਰਾ ਅੰਦਰ ਬਾਹਰ। ਜਿਸ ਨੇ ਤੈਨੂੰ ਪੁਕਾਰਿਆ ਸੱਚੇ, ਉਸ ਦੇ ਮੂੰਹ ਆਏ ਬਚਨ। ਬਾਬਾ ਜੀ, ਮੇਰੀ ਰੱਖਿਆ ਕਰੀਂ, ਤੂੰ ਕਰ ਦਿੰਦਾ ਸਭ ਸੰਕਟ ਹਰਨ। ਤੇਰੀ ਕਿਰਪਾ ਦਾ ਰੰਗ ਅਜਿਹਾ ਵਰਸੇ ਜਿਵੇਂ ਬਾਰਿਸ਼ ਯਾਦ। ਦੁਸ਼ਮਣਾਂ ਦੀ ਸੋਚ ਵੀ ਟੁੱਟੇ, ਬਣ ਜਾਵੇ ਪਵਨ ਦੀ ਫੁਹਾਰ। ਤੂੰ ਭਗਤਾਂ ਦਾ ਕਿੱਲਾ ਕਿਲਾ ਬਣਾ ਕੇ ਰੱਖਦਾ ਚਾਰੇ ਪਾਸੋਂ ਨੂਰ। ਹਿਰਦੇ ਵਿੱਚ ਬਸਦਾ ਜੋ ਚਾਹੇ, ਤੂੰ ਕਰੇ ਉਸ ਦਾ ਮਨ ਦਰਸ਼ਨ ਪੂਰ। ਜਿਸ ਘਰ ਵਿੱਚ ਤੇਰੀ ਜੋਤ ਜਗੇ, ਉਸ ਘਰ ਵਿੱਚ ਨਾ ਡਰ ਕੋਈ, ਨਾ ਵੈਰੀ, ਨਾ ਕੋਈ ਬਿਖ, ਨਾ ਕੋਈ ਕਾਲਾ ਸਾਇਆ ਹੋਈ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਲੱਖ ਵਾਰੀ ਤੇਰੇ ਨਾਂ ਨਿਵਾਂ। ਤੂੰ ਭਗਤਾਂ ਦੇ ਮਨ ਦੀ ਪ੍ਰੀਤ, ਤੂੰ ਚਰਨਾਂ ਦਾ ਅਤਿਅੰਤ ਛਾਵਾਂ। ਅਸੀਂ ਤੇਰੇ ਸ਼ੀਸ਼ ਨਿਮਾਣੇ, ਸਿਰ ਸਿਰ ਤੇ ਤੇਰੀ ਕਿਰਪਾ ਧਾਰ। ਦੁਸ਼ਮਣਾਂ ਦੇ ਹੌਸਲੇ ਟੁੱਟਣ ਜਦ ਲੱਗੇ ਤੇਰਾ ਪਿਆਰ ਪਿਆਰਾ ਪਿਆਰ। ਹੇ ਬਾਬਾ ਜੀ, ਅਸੀਂ ਅਰਦਾਸੀ, ਸਾਡੇ ਹਿਰਦੇ ਵਿੱਚ ਵਸੋ ਆਈ। ਸਾਡੀ ਰੱਖਿਆ ਕਰ ਦਿਓ ਸਦਾ, ਬਚਾਓ ਮਨ ਨੂੰ ਹਰ ਪਰਛਾਈ। ਤੂੰ ਮੋੜ ਕੇ ਸੁੱਕੜੇ ਰਸਤੇ, ਖੋਲ੍ਹ ਦੇ ਭਗਤਾਂ ਲਈ ਦੀਵਾਰ। ਸਾਡੀ ਲਾਜ ਰੱਖਿਓ ਬਾਬਾ ਜੀ, ਤੂੰ ਹੀ ਸਾਡਾ ਆਸਰਾ ਅਪਾਰ। ਧੰਨ ਧੰਨ ਬਾਬਾ ਸ਼੍ਰੀ ਚੰਦ, ਚਾਰ ਨਿਆਂ ਦੇ ਅਧੀਸ਼। ਜਿਸ ਦੇ ਚਰਨ ਬਸੰਤ ਸਮੇਂ ਹਿਰਦੇ ਵਿੱਚ ਲਾਉਣ ਖੁਸ਼ੀ ਅਤੀਤ। ਤੂੰ ਜੋਤੀ ਦਾ ਸਰੂਪ ਪ੍ਰਭ, ਤੂੰ ਨਾਨਕ ਦੇ ਘਰ ਦਾ ਨੂਰ। ਤੂੰ ਧਰਤੀ ਤੇ ਆਇਆ ਤਾਰਨ ਹੇਤੂ, ਸੰਤਾਂ ਦਾ ਤੂੰ ਹੀ ਭਰਪੂਰ।
ਤੂੰ ਚੰਨ ਵਰਗਾ ਸ਼ਾਂਤ ਪ੍ਰਕਾਸ਼, ਤੂੰ ਅੰਬਰ ਦਾ ਗਹਿਰਾ ਗਿਆਨ, ਤੂੰ ਸੱਤ ਦਾ ਬਖਸ਼ਿੰਦ, ਤੂੰ ਗੁਰੂ ਘਰ ਦਾ ਅਭਿਮਾਨ। ਜਹਾਂ ਤੂੰ ਟਿਕਿਆ ਤਹਾਂ ਸ਼ਾਂਤੀ ਸਦਾ ਹੀ ਛਾਈ ਰਹੀ। ਭਗਤਾਂ ਦੇ ਮਨ ਖਿੜੇ ਕੁਰਮਾਲੇ, ਜੋ ਕਿਰਪਾ ਨੈਣਾਂ ਨਾਲ ਲਾਹੀ। ਬਾਬਾ ਜੀ ਤੇਰਾ ਨਾਮ ਜਪਦਿਆਂ ਮਨ ਵਿੱਚ ਹੋਵੇ ਧੀਰਜ, ਕਿਤੇ ਵੱਡੇ ਤੋਂ ਵੱਡੇ ਦੁਸ਼ਮਣ ਭੱਜ ਜਾਂਦੇ ਜਿਵੇਂ ਭੋਰ ਨੂੰ ਅੰਧੇਰ। ਤੇਰਾ ਨਾਮ ਸੁਣ ਕੇ ਕਾਲੇ ਭਾਵਾਂ ਦੇ ਜੰਜਾਲ ਟੁੱਟਦੇ। ਜਿਸ ਹਿਰਦੇ ਵਿੱਚ ਤੂੰ ਟਿਕ ਜਾਵੇਂ, ਉਸ ਨੂੰ ਨਾ ਡਰ ਕਿਸੇ ਸ਼ੋਅ ਦੇ। ਤੂੰ ਸੰਤਾਂ ਦਾ ਸਿਰਮੌਰ ਦਿਆਲਾ, ਤੂੰ ਮਾਇਆ ਤੋਂ ਮੁਕਤ ਮਸਤ। ਤੂੰ ਉਹ ਜੋ ਭਗਤਾਂ ਦੇ ਮਨ ਰਾਖੇ, ਬਣਾ ਕੇ ਉਹਨਾਂ ਦਾ ਹੌਸਲਾ ਵਸਤ। ਤੇਰੀ ਰੋਸ਼ਨੀ ਅਕਾਲ ਦੀ ਚਮਕੇ, ਕਰੇ ਅੱਧੀ ਰਾਤ ਪ੍ਰਕਾਸ਼। ਦੁਸ਼ਮਣਾਂ ਦੇ ਮਨ ਕੰਬਦੇ, ਜਦ ਲੱਗੇ ਤੇਰਾ ਪਿਆਰਾ ਵਾਸ। ਜਿਸ ਘਰ ਵਿੱਚ ਤੇਰੀ ਜੋਤ ਜਗੇ, ਉਥੇ ਹੋਵੇ ਸੁੱਖ ਦੀ ਰੇਹ। ਵੈਰੀਆਂ ਦੀ ਚਿੰਤਾ ਮਿਟ ਜਾਵੇ, ਮੋਹ ਮਾਇਆ ਸਭ ਲੇਹ। ਤੂੰ ਰੱਖਿਆ ਕਰੇ ਨਿਸ਼ਾ ਦਿਨ, ਬਾਝੋਂ ਭਗਤਾਂ ਦੇ ਕਹੇ। ਤੂੰ ਸੰਤਾਂ ਦਾ ਸੁਆਮੀ ਦਿਆਲਾ ਦਿਆਲੂ, ਤੂੰ ਨਾਨਕ ਦਾ ਮੂਖ ਲਹੇ। ਤੇਰਾ ਧਿਆਨ ਜਪੇ ਜੋ ਸਾਧ ਸੇਵਕ, ਉਸ ਦੇ ਭਾਗ ਜਾਗ ਪਏ। ਤੂੰ ਕਰੇ ਨਿਸ਼ਚਿਤ ਸਦਾ ਰੱਖਿਆ, ਵੈਰੀ ਆਪੇ ਨਾਸ ਜਾਏ। ਹਰ ਸਾਹ ਵਿੱਚ ਤੂੰ ਰਮ ਰਿਹਾ, ਹਰ ਰੂਹ ਨੂੰ ਬਖਸ਼ੇ ਸ਼ਾਂਤ। ਤੇਰਾ ਨਾਮ ਜੋ ਤੇਰਾ ਨਾਮ ਸਿਮਰਨ ਲੱਗੇ, ਉਹ ਹਰ ਬੰਧਨ ਤੁਰੰਤ ਛਾਟ। ਸੁਣੋ ਬਾਬਾ ਜੀ ਦੀ ਮਹਿਮਾ ਕਥਾ, ਹਿਰਦੇ ਵਿੱਚ ਵਸੇ ਆਨੰਦ। ਜਦ ਬਾਬਾ ਜੀ ਦੇ ਚਰਨ ਹਿਰਦੇ ਵਸਣ, ਦਿਲ ਬਣ ਜਾਵੇ ਬ੍ਰਹਮੰਡ ਪ੍ਰਚੰਡ। ਜਿਸ ਵਿੱਚ ਤੂੰ ਬੀਜੇ ਨਾਮ, ਉਥੇ ਮੱਥੇ ਲਿਖੇ ਭਾਗ। ਤੂੰ ਭਗਤਾਂ ਦਾ ਸੋਮੀ ਸਦਾ, ਤੂੰ ਰਹੇ ਉਹਨਾਂ ਦਾ ਰਾਖ। ਜਿੱਥੇ ਭਗਤ ਤੈਨੂੰ ਬੁਲਾਣ, ਉਥੇ ਤੂੰ ਆਪ ਉਪਕਾਰ ਕਰੇ। ਤੂੰ ਹਵਾ ਵਿੱਚ ਚੱਲਦਾ ਸੁਆਸ ਵਰਗਾ, ਤੂੰ ਰਸਤੇ ਰੱਖੇ ਧਰੇ। ਨਾ ਤਲਵਾਰ ਚਲਾਉਣ ਦੀ ਲੋੜ, ਨਾ ਢਾਲ ਦੀ ਲੋੜ ਕਦੇ। ਤੂੰ ਚਰਨਾਂ ਵਿੱਚ ਜੋ ਚਰਨਾਂ ਵਿੱਚ ਤੇਰੇ ਟਿਕਦਾ, ਤੂੰ ਰੱਖਿਆ ਸਦਾ ਕਰਦਾ ਸਦੇ। ਦੁਸ਼ਮਣਾਂ ਦਾ ਹੌਸਲਾ ਟੁੱਟੇ, ਜਦ ਭਗਤ ਤੇ ਤੇਰਾ ਸਿਮਰਨ ਕਰੇ। ਉਹਨਾਂ ਦੇ ਮਨ ਵਿੱਚ ਕਾਲੇ ਸੰਦੇਹ ਆਪਣੇ ਆਪ ਬਿਖਰ ਫਿਰੇ। ਤੂੰ ਮਨ ਦਾ ਅੰਤਰਜਾਮੀ, ਸਭ ਜਾਣੇ ਹਰ ਇੱਕ ਰੀਸ। ਜਿਸ ਦਾ ਤੂੰ ਬਣਦਾ ਸਾਥੀ, ਉਸ ਨੂੰ ਨਾ ਕੋਈ ਕਰੇ ਕਰ ਸਕੇ ਹਾਨੀ ਦੀ ਤੀਸ। ਧੰਨ ਧੰਨ ਤੇਰਾ ਚਰਨ ਕਮਲ, ਧੰਨ ਤੂੰ ਧੰਨ ਤੂੰ ਸਤਿਗੁਰ ਨੰਦਨ। ਧੰਨ ਤੂੰ ਨਿਰਮਲ ਜੋਤ ਜਗਾਈ, ਧੰਨ ਤੇਰਾ ਰੂਪ ਅਨੰਦਨ। ਤੂੰ ਗਿਆਨ ਦੀਆਂ ਗੰਗਾਵਾਂ, ਤੂੰ ਤੁੰਨ ਵਿਚਲਾ ਠੰਡਾ ਪ੍ਰਕਾਸ਼। ਤੂੰ ਜੀਵਾਂ ਦੇ ਮਨ ਕੀ ਸੂਝ, ਤੂੰ ਮਿਟਾਵੇ ਹਰ ਸੰਕਟ ਨਾਸ਼। ਜਿਸ ਨੇ ਇੱਕ ਵਾਰੀ ਇੱਕ ਵਾਰੀ ਵੀ ਤੈਨੂੰ ਸਹੀ ਭਾਵ ਨਾਲ ਜੋ ਮੰਨ ਲਿਆ, ਉਹ ਭਗਤਾ ਉਹ ਭਗਤ ਤੇਰੀ ਜੋਤ ਨਾਲ ਜੁੜ ਕੇ ਸਦਾ ਸੁੱਖਾਂ ਦਾ ਧਨ ਲਿਆ। ਦੁਸ਼ਮਣ ਦਾ ਨਾਮ ਮਿਟ ਜਾਵੇ, ਜਿਵੇਂ ਧੂੜਾਂ ਨੂੰ ਹਵਾ ਉਡਾਵੇ। ਤੂੰ ਭਗਤਾਂ ਦੀ ਰੱਖਿਆ ਕਰਦਾ, ਤੂੰ ਹੱਥ ਆਪਣੇ ਸਦਾ ਬੜ੍ਹਾਵੇ। ਹੇ ਬਾਬਾ ਜੀ, ਤੂੰ ਨਿਰਭਉ, ਤੂੰ ਨਿਰਵੈਰ, ਤੂੰ ਮੂਰਤ ਗਿਆਨ। ਜਿਵੇਂ ਧਰਤੀ ਤੇ ਵਸਰੇ ਵਰਸੇ ਅੰਬਰ, ਤੂੰ ਵੀ ਤਰਸੇ ਦਇਆ ਦਾਨ। ਤੂੰ ਸੰਤਾਂ ਦਾ ਵੱਡਾ ਸੁਆਮੀ, ਤੂੰ ਬੇਅੰਤ ਕਿਰਪਾ ਜੋਗ। ਜਿਸ ਨੇ ਤੇਰੀ ਜੋਤ ਪਛਾਣੀ, ਉਸ ਦਾ ਖੁੱਲ੍ਹਿਆ ਸਭ ਰੋਗ। ਤੂੰ ਗੁਰੂ ਨਾਨਕ ਦਾ ਪੁੱਤਰ ਪ੍ਰਗਟ, ਜਨਮਿਆ ਗਿਆਨ ਦੇ ਜੋਤ ਵਾਲਾ। ਤੂੰ ਸ੍ਰਿਸ਼ਟੀ ਵਿੱਚ ਫੈਲਾਇਆ ਪਿਆਰ, ਤੂੰ ਸੰਤਾਂ ਦਾ ਮੋਖ ਮਸਤਕ ਪਾਲਾ। ਹਵਾ ਵਰਗਾ ਸੁਭਾਅ ਤੇਰਾ, ਅੰਬਰ ਵਰਗਾ ਤੇਰਾ ਮਾਨ। ਤੂੰ ਗਿਆਨ ਦਾ ਖਜ਼ਾਨਾ ਪੂਰਾ, ਤੂੰ ਨਿਰਮਲ ਰੂਪ ਪ੍ਰਾਨ। ਭਗਤਾਂ ਦੀ ਤੂੰ ਸਦਾ ਸੰਭਾਲੇ, ਤੂੰ ਹਿਰਦੇ ਦੀ ਜਾਣੇ ਡੋਰ। ਤੂੰ ਰੱਖਿਆ ਕਰੇ ਉਹਨਾਂ ਦੀ, ਜੋ ਚਰਨਾਂ ਵਿੱਚ ਲੈ ਕੇ ਢੋਰ। ਹਰ ਦਮ ਤੂੰ ਰਖਿਆਰਾ, ਹਰ ਵੇਲੇ ਤੂੰ ਸਹਾਏ। ਜੋ ਭਗਤ ਤੇਰਾ ਲੱਗਦਾ ਤਨ ਮਨ, ਉਸ ਨੂੰ ਕੋਈ ਛੂਹ ਨਾ ਪਾਏ। ਜਦ ਸੰਸਾਰ ਵੈਰ ਨਾਲ ਭਰ ਜਾਵੇ, ਜਦ ਮਨੁੱਖ ਭੁੱਲੇ ਮਾਰਗ, ਤੂੰ ਫਿਰ ਵੀ ਭਗਤਾਂ ਦਾ ਸਾਥ ਨਾ ਛੱਡੇ। ਤੂੰ ਕਰੇ ਉਹਨਾਂ ਤੇ ਹਰਦਮ ਭਾਰਗ। ਤੂੰ ਸਮਝਾਂਦਾ, ਤੂੰ ਸਿਖਾਂਦਾ, ਤੂੰ ਸਭ ਕਰੇ ਭਟਕਣ। ਤੂੰ ਦੂਰ ਕਰ ਤੂੰ ਦੂਰ ਕਰੇ ਭਟਕਣ। ਤੂੰ ਆਪੇ ਨਾਵ ਵਹਾਵੇ, ਜਦ ਲਾਗੇ ਕਾਲ ਦੀ ਲੜੀ ਫਟਕਣ। ਤੂੰ ਪਵਨ ਵਰਗਾ ਸੁਭਾਅ ਰੱਖੇ, ਤੂੰ ਧਰਤੀ ਵਰਗਾ ਧੀਰਜ, ਤੂੰ ਅੰਬਰ ਵਰਗਾ ਵਿਸ਼ਾਲ, ਤੂੰ ਅੱਗ ਵਰਗਾ ਅੰਦਰ ਦੀ ਜੀਅਰ। ਭਗਤ ਨੂੰ ਤੂੰ ਕਰੇ ਅਭੈ ਦਾਨ, ਤੂੰ ਮਨ ਵਿੱਚ ਪਾਉਣ ਬਲ। ਜੋ ਹਿਰਦੇ ਤੇਰੀ ਟੇਕ ਲਹੇ, ਉਸ ਨੂੰ ਨਾ ਘੇਰੇ ਕੋਈ ਖਲ। ਉਹ ਮੋੜੇ ਤਿਨ ਕਦੇ ਨਾ ਰਹਿੰਦੇ, ਜਦ ਤੂੰ ਕਰੇ ਮਿਹਰ ਦਇਆ। ਦੁਸ਼ਮਣਾਂ ਦੁਸ਼ਮਣ ਦਾ ਆਪੇ ਨਾਸ ਕਰਾ ਕੇ ਤੂੰ ਭਗਤਾਂ ਦੇ ਘਰ ਲੈ ਆਵੇਂ ਮਾਇਆ। ਦਿਲ ਵਿੱਚ ਜਗੇ ਜੋ ਸ਼ੁੱਧ ਭਾਵਨਾ, ਤੂੰ ਹਰ ਰਸ ਦੇਵੇਂ ਨੂਰ। ਜਗਤ ਜਗਤ ਦੀ ਹਰ ਇੱਕ ਰੋਗ ਤੋਂ ਬਚਾਏ, ਤੂੰ ਹੁਕਮ ਦਾ ਵੱਡਾ ਮਜਬੂਰ। ਬਾਬਾ ਜੀ, ਤੇਰਾ ਨਾਮ ਹੀ ਹਥਿਆਰ, ਤੇਰਾ ਚਰਨ ਹੀ ਢਾਲ। ਤੇਰੀ ਸੰਗਤ ਵਿੱਚ ਬੈਠ ਕੇ ਮਿਲੇ ਮਨ ਨੂੰ ਸਦਾ ਖੁਸ਼ਹਾਲ। ਤੂੰ ਸੰਤਾਂ ਦੀ ਤੂੰ ਸੰਤਾਂ ਦਾ ਰਾਹ ਦੱਸੇ, ਤੂੰ ਬੇਅੰਤ ਗਿਆਨ ਦਾ ਸਾਗਰ। ਤੂੰ ਭਗਤਾਂ ਦੇ ਮਨ ਦੀ ਸ਼ਕਤੀ, ਤੂੰ ਰਖਿਆਰਾ ਅੰਦਰ ਬਾਹਰ। ਜਿਸ ਨੇ ਤੈਨੂੰ ਪੁਕਾਰਿਆ ਸੱਚੇ, ਉਸ ਦੇ ਮੂੰਹ ਆਏ ਬਚਨ। ਬਾਬਾ ਜੀ, ਮੇਰੀ ਰੱਖਿਆ ਕਰੀਂ, ਤੂੰ ਕਰ ਦਿੰਦਾ ਸਭ ਸੰਕਟ ਹਰਨ। ਤੇਰੀ ਕਿਰਪਾ ਦਾ ਰੰਗ ਅਜਿਹਾ ਵਰਸੇ ਜਿਵੇਂ ਬਾਰਿਸ਼ ਯਾਦ। ਦੁਸ਼ਮਣਾਂ ਦੀ ਸੋਚ ਵੀ ਟੁੱਟੇ, ਬਣ ਜਾਵੇ ਪਵਨ ਦੀ ਫੁਹਾਰ। ਤੂੰ ਭਗਤਾਂ ਦਾ ਕਿੱਲਾ ਕਿਲਾ ਬਣਾ ਕੇ ਰੱਖਦਾ ਚਾਰੇ ਪਾਸੋਂ ਨੂਰ। ਹਿਰਦੇ ਵਿੱਚ ਬਸਦਾ ਜੋ ਚਾਹੇ, ਤੂੰ ਕਰੇ ਉਸ ਦਾ ਮਨ ਦਰਸ਼ਨ ਪੂਰ। ਜਿਸ ਘਰ ਵਿੱਚ ਤੇਰੀ ਜੋਤ ਜਗੇ, ਉਸ ਘਰ ਵਿੱਚ ਨਾ ਡਰ ਕੋਈ, ਨਾ ਵੈਰੀ, ਨਾ ਕੋਈ ਬਿਖ, ਨਾ ਕੋਈ ਕਾਲਾ ਸਾਇਆ ਹੋਈ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਲੱਖ ਵਾਰੀ ਤੇਰੇ ਨਾਂ ਨਿਵਾਂ। ਤੂੰ ਭਗਤਾਂ ਦੇ ਮਨ ਦੀ ਪ੍ਰੀਤ, ਤੂੰ ਚਰਨਾਂ ਦਾ ਅਤਿਅੰਤ ਛਾਵਾਂ। ਅਸੀਂ ਤੇਰੇ ਸ਼ੀਸ਼ ਨਿਮਾਣੇ, ਸਿਰ ਸਿਰ ਤੇ ਤੇਰੀ ਕਿਰਪਾ ਧਾਰ। ਦੁਸ਼ਮਣਾਂ ਦੇ ਹੌਸਲੇ ਟੁੱਟਣ ਜਦ ਲੱਗੇ ਤੇਰਾ ਪਿਆਰ ਪਿਆਰਾ ਪਿਆਰ। ਹੇ ਬਾਬਾ ਜੀ, ਅਸੀਂ ਅਰਦਾਸੀ, ਸਾਡੇ ਹਿਰਦੇ ਵਿੱਚ ਵਸੋ ਆਈ। ਸਾਡੀ ਰੱਖਿਆ ਕਰ ਦਿਓ ਸਦਾ, ਬਚਾਓ ਮਨ ਨੂੰ ਹਰ ਪਰਛਾਈ। ਤੂੰ ਮੋੜ ਕੇ ਸੁੱਕੜੇ ਰਸਤੇ, ਖੋਲ ਦੇ ਭਗਤਾਂ ਲਈ ਦੀਵਾਰ। ਸਾਡੀ ਲਾਜ ਰੱਖਿਓ ਬਾਬਾ ਜੀ, ਤੂੰ ਹੀ ਸਾਡਾ ਆਸਰਾ ਅਪਾਰ।